ਲੋਹੜੀ ਦਾ ਤਿਉਹਾਰ ਉੱਤਰ ਭਾਰਤ ਦੇ ਇਲਾਕੇ ਦਾ ਖੇਤੀਬਾੜੀ ਨਾਲ ਸੰਬੰਧਿਤ ਮਸ਼ਹੂਰ ਤਿਉਹਾਰ ਹੈ। ਇਸ ਸਾਲ ਦੇ ਸ਼ੁਰੂਆਤ ਜਨਵਰੀ ਵਿੱਚ ਮਨਾਇਆ ਜਾਂਦਾ ਹੈ। ਇਹ ਸਰਦੀਆਂ ਦੇ ਅੰਤ ਅਤੇ ਹਾੜ੍ਹੀ ਦੀਆਂ ਫਸਲਾਂ ਦੇ ਪ੍ਰਫੁੱਲਤ ਹੋਣ ਦਾ ਤਿਉਹਾਰ ਹੈ। ਪੁਰਾਤਨ ਸਮੇਂ ਵਿੱਚ ਮੰਨਿਆ ਜਾਂਦਾ ਸੀ, ਕੱਤਕ ਵਿੱਚ ਸੂਰਜ ਧਰਤੀ ਤੋਂ ਕਾਫੀ ਦੂਰ ਹੁੰਦਾ ਹੈ ਅਤੇ ਉਸ ਦੀਆਂ ਕਿਰਨਾਂ ਧਰਤੀ ਤੱਕ ਤਪਸ਼ ਨਹੀਂ ਪਹੁੰਚਾ ਸਕਦੀਆਂ, ਪਰ ਲੋਕ ਧਰਤੀ ਤੇ ਸੂਰਜ ਦੀ ਤਪਸ਼ ਲਈ ਲੋਹੜੀ ਦੀ ਅੱਗ ਬਾਲੀ ਜਾਂਦੀ ਸੀ। ਲੋਕ ਧਰਾਈ ਢੰਗ ਨਾਲ ਸੂਰਜ ਨੂੰ ਰੋਸ਼ਨੀ ਤੇ ਗਰਮੀ ਦੇਣ ਦੀ ਪ੍ਰਵਿਰਤੀ ਸੀ। ਇਸ ਤਿਉਹਾਰ ਨਾਲ ਹੋਰ ਵੀ ਕਈ ਲੋਕ ਕਥਾਵਾਂ ਦਾ ਸੰਬੰਧ ਜੋੜਿਆ ਜਾਂਦਾ, ਜਿਵੇਂ ਕਿ ਦੁੱਲਾ ਭੱਟੀ ਦੀ ਕਥਾ। ਦੁੱਲਾ ਭੱਟੀ ਅਕਬਰ ਦੇ ਸ਼ਾਸਨਕਾਲ ਦੌਰਾਨ ਇੱਕ ਬਾਗੀ ਸੀ, ਜੋ ਅਮੀਰ ਲੋਕਾਂ ਨੂੰ ਲੁੱਟ ਕੇ ਗਰੀਬਾਂ ਵਿੱਚ ਵੰਡ ਦਿੰਦਾ ਸੀ। ਇੱਕ ਵਾਰ ਉਸਨੇ ਇੱਕ ਕੁੜੀ ਨੂੰ ਬਚਾਇਆ ਤੇ ਉਸਨੇ ਕੁੜੀ ਨੂੰ ਧਰਮ ਦੀ ਧੀ ਬਣਾ ਕੇ ਵਿਆਹ ਕੀਤਾ ਤੇ ਤੋਹਫੇ ਦੇ ਤੌਰ ਤੇ ਸ਼ੱਕਰ ਝੋਲੀ ਵਿੱਚ ਪਾਈ ਸੀ। ਇੱਕ ਹੋਰ ਦੰਤ ਕਥਾ ਅਨੁਸਾਰ ਸੁੰਦਰੀ ਮੁੰਦਰੀ ਦੋ ਭੈਣਾਂ ਸਨ, ਬਹੁਤ ਸੁੰਦਰ ਸਨ। ਉਹਨਾਂ ਦਾ ਵਿਆਹ ਨਹੀਂ ਸੀ ਹੋ ਰਿਹਾ, ਪਰ ਉਸ ਜਗ੍ਹਾ ਦੇ ਹਾਕਮ ਨੂੰ ਉਹਨਾਂ ਦੀ ਸੁੰਦਰਤਾ ਦਾ ਪਤਾ ਲੱਗ ਜਾਂਦਾ। ਉਹ ਸੁੰਦਰੀ ਮੁੰਦਰੀ ਨੂੰ ਪਾਉਣਾ ਚਾਹੁੰਦਾ ਸੀ। ਇਸ ਗੱਲ ਦਾ ਪਤਾ ਕੁੜੀਆਂ ਦੇ ਪਿਤਾ ਨੂੰ ਲੱਗਣ ਤੇ ਉਹ ਜੰਗਲਾਂ ਵਿੱਚ ਮਦਦ ਲਈ ਦੁੱਲਾ ਭੱਟੀ ਕੋਲ ਚਲਾ ਗਿਆ। ਦੁੱਲੇ ਭੱਟੀ ਨੇ ਜੰਗਲ ਵਿੱਚ ਹੀ ਰਾਤ ਸਮੇਂ ਕੁੜੀਆਂ ਦੇ ਵਿਆਹ ਹੋਰ ਪਿੰਡ ਦੇ ਲੋਕਾਂ ਦੀ ਮਦਦ ਨਾਲ ਕੀਤੇ। ਇਸ ਕਥਾ ਨਾਲ ਸੰਬੰਧਿਤ ਹੀ ਲੋਕ ਗੀਤ ਸੁੰਦਰ ਮੁੰਦਰੀਏ ਵੀ ਬਹੁਤ ਪ੍ਰਚਲਿਤ ਹੈ। ਕੁਝ ਲੋਕ ਸੰਤ ਕਬੀਰ ਜੀ ਦੀ ਪਤਨੀ ਲੋਈ ਨਾਲ ਵੀ ਲੋਹੜੀ ਨੂੰ ਜੋੜਦੇ ਹਨ। ਕੁਝ ਲੋਹੜੀ ਦਾ ਸ਼ਬਦ ਲੋਹ ਤੋਂ ਬਣਿਆ ਮੰਨਦੇ ਨੇ, ਜਿਸ ਦਾ ਅਰਥ ਹੈ ਰੌਸ਼ਨੀ ਤੇ ਅੱਗ ਦਾ ਸੇਕ। ਕਈ ਥਾਵਾਂ ਤੇ ਇਸ ਦਾ ਮਤਲਬ ਤਿਲ ਤੇ ਰਿਉੜੀਆਂ ਦੇ ਮੇਲ ਤੇ ਲੋਹੜੀ, ਤੇ ਫਿਰ ਸਮੇਂ ਦੇ ਬਦਲਾਵ ਨਾਲ ਲੋਹੜੀ ਪੈ ਗਿਆ। ਲੋਹੜੀ ਵਾਲੇ ਦਿਨ ਮੁੰਡੇ ਕੁੜੀਆਂ ਟੋਲੀਆਂ ਬਣਾ ਕੇ ਲੋਹੜੀ ਮੰਗਣ ਜਾਣ ਦਾ ਰਿਵਾਜ ਵੀ ਨਿਭਾਉਂਦੇ ਨੇ ਤੇ ਗਾਉਂਦੇ ਨੇ: ਦੇ ਮਾਈ ਪਾਥੀ, ਤੇਰਾ ਪੁੱਤ ਚੜੂਗਾ ਹਾਥੀ, ਦੇ ਮਾਈ ਲੋਹੜੀ, ਤੇਰਾ ਪੁੱਤ ਚੜੂਗਾ ਘੋੜੀ। ਹਰ ਘਰ ਵਿੱਚ ਅੱਜ ਵੀ ਅੱਗ ਬਾਲ ਕੇ ਗਾਉਣ ਦਾ ਰਿਵਾਜ ਹੈ: ਈਸ਼ਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ੍ਹ ਚੁੱਲ੍ਹੇ ਪਾਏ, ਲੋਹੜੀਏ ਵਿਚਾਰੀਏ ਭਰੀ ਆਵੀਂ ਤੇ ਸੱਖਣੀ ਜਾਵੀਂ। ਅੱਜ ਵੀ ਲੋਹੜੀ ਦਾ ਤਿਉਹਾਰ ਬੜੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ, ਜਿਸ ਘਰ ਵਿੱਚ ਮੁੰਡਾ ਹੋਇਆ ਹੋਵੇ, ਵਿਆਹ ਹੋਇਆ ਹੋਵੇ। ਪਰ ਅੱਜ ਕੱਲ੍ਹ ਕੁੜੀਆਂ ਦੀ ਲੋਹੜੀ ਮਨਾਉਣ ਦਾ ਰਿਵਾਜ ਵੀ ਕਾਫੀ ਪ੍ਰਚਲਿਤ ਹੈ। ਲੋਹੜੀ ਵਾਲੇ ਦਿਨ ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ, ਖਜੂਰਾਂ ਅਤੇ ਰੌਂ ਦੀ ਖੀਰ ਦੇ ਨਾਲ ਨਾਲ ਖਿਚੜੀ ਬਣਾਈ ਜਾਂਦੀ ਹੈ। ਖਿਚੜੀ, ਪੋਹ, ਰਿੰਨੀ ਅਤੇ ਮਾਘ ਖਾਧੀ ਦਾ ਰਿਵਾਜ ਅੱਜ ਵੀ ਹਰ ਘਰ ਪੂਰਾ ਕੀਤਾ ਜਾਂਦਾ ਹੈ। ਭਾਵ ਪੋਹ ਦੇ ਅੰਤਲੇ ਦਿਨ ਇਹ ਤਿਉਹਾਰ ਹੁੰਦਾ ਹੈ ਤੇ ਪਹਿਲੀ ਮਾਘ ਨੂੰ ਖਿਚੜੀ ਖਾਧੀ ਜਾਂਦੀ ਹੈ। ਇਹ ਖੁਸ਼ੀਆਂ ਅਤੇ ਲਹਿਰਾਂ ਬਹਿਰਾਂ ਦਾ ਤਿਉਹਾਰ ਸਰਦੀ ਨੂੰ ਅਲਵਿਦਾ ਕਹਿਣ ਅਤੇ ਘਰ ਵਿੱਚੋਂ ਦਲਿੱਦਰ ਖਤਮ ਕਰਨ ਦਾ ਤਿਉਹਾਰ ਹੈ।